ਜਿਹਨੂੰ ਰਾਵਣ ਕਹਿ ਕੇ ਫੂਕ ਦਿੱਤਾ, ਉਹ ਲੰਕਾ ਪਤ ਦਾ ਰਾਜਾ ਸੀ। ਉਹ ਵੀਰ ਬਹਾਦਰ ਅਣਖੀ ਸੀ ਤੇ ਅਕਲੋਂ ਪੂਰਾ ਤਾਜ਼ਾ ਸੀ।
ਉਹ ਕਦੇ ਕਿਸੇ ਕੋ ਥੰਮਿਆ ਨਹੀਂ, ਤੁਸੀਂ ਜਿੰਨੂੰ ਫੜ ਕੇ ਝਾੜਦੇ ਹੋ, ਉਹ ਚੌਂ ਵੇਦਾਂ ਦਾ ਜਾਣੂ ਸੀ, ਤੁਸੀਂ ਜਿਸ ਦੇ ਪੁਤਲੇ ਸਾੜਦੇ ਹੋ।
ਜਿਹਨੂੰ ਰਾਵਣ ਕਹਿ ਕੇ ਫੂਕ ਦਿੱਤਾ, ਉਹ ਲੰਕਾ ਪਤ ਦਾ ਰਾਜਾ ਸੀ। ਉਹ ਵੀਰ ਬਹਾਦਰ ਅਣਖੀ ਸੀ ਤੇ ਅਕਲੋਂ ਪੂਰਾ ਤਾਜ਼ਾ ਸੀ।
ਉਹ ਕਦੇ ਕਿਸੇ ਕੋ ਥੰਮਿਆ ਨਹੀਂ, ਤੁਸੀਂ ਜਿੰਨੂੰ ਫੜ ਕੇ ਝਾੜਦੇ ਹੋ, ਉਹ ਚੌਂ ਵੇਦਾਂ ਦਾ ਜਾਣੂ ਸੀ, ਤੁਸੀਂ ਜਿਸ ਦੇ ਪੁਤਲੇ ਸਾੜਦੇ ਹੋ।
ਉਹ ਸ਼ਿਵ ਦਾ ਪੱਕਾ ਭਗਤ ਸੀ, ਉਹ ਸਿਰ ਵੱਢ ਕੇ ਅਰਪਣਾ ਕਰ ਦਿੱਤਾ। ਫਿਰ ਸ਼ਰਧਾ ਵੇਖ ਕੇ ਸ਼ਿਵ ਜੀ ਨੇ ਦਸ ਸਿਰਾਂ ਦਾ ਵੱਡਾ ਵਰ ਦਿੱਤਾ।
ਉਹ ਗਿਆਨ ਵਿਆਨ ਵਿਗਿਆਨੀ ਸੀ ਜੋ ਵਿੱਚ ਅਗਨੀ ਦੇ ਰਾੜਦੇ ਹੋ, ਉਹ ਚੌਂ ਵੇਦਾਂ ਦਾ ਜਾਣੂ ਸੀ, ਤੁਸੀਂ ਜਿਸ ਦੇ ਪੁਤਲੇ ਸਾੜਦੇ ਹੋ।
ਭਾਵੇਂ ਸੀਤਾ ਚੁੱਕ ਲਿਆਇਆ ਸੀ, ਪਰ ਕਦੇ ਵੀ ਉਸ ਨੂੰ ਛੂਇਆ ਨਹੀਂ, ਵਿੱਚ ਰੱਖਿਆ ਬਾਗ ਬਗੀਚੇ ਦੇ, ਮੰਦਾ ਬੋਲ ਕੋਈ ਉਹਨੂੰ ਕੂਇਆ ਨਹੀਂ।
ਉਹ ਫੜ ਮੰਦਰਾਂ ਦੇ ਵਿੱਚ ਬਾਲੜੀਆਂ ਤੁਸੀਂ ਹਵਸ਼ ਦੀ ਭੇਟਾ ਚਾੜਦੇ ਹੋ, ਉਹ ਚੌਂ ਵੇਦਾਂ ਦਾ ਜਾਣੂ ਸੀ, ਤੁਸੀਂ ਜਿਸ ਦੇ ਪੁਤਲੇ ਸਾੜਦੇ ਹੋ।
ਕੀ ਰਾਵਣ ਤੋਂ ਉਹ ਚੰਗੇ ਸੀ ਜਿਨ੍ਹਾਂ ਐਣ ਦਿਵਾਲਾ ਕੱਢ ਛੱਡਿਆ, ਸਰੂਪਨਖਾ ਦਾ ਲਛਮਣ ਵਰਗਿਆਂ ਨੇ ਨੱਕ ਮਾਰ ਕਟਾਰੀ ਵੱਢ ਛੱਡਿਆ।
ਉਹ ਜਦ ਆਪਣੀ ਦਾ ਅਪਮਾਨ ਹੋਵੇ, ਕਿਉਂ ਉਸ ਨੂੰ ਹੱਥੀਂ ਪਾੜਦੇ ਹੋ? ਉਹ ਚੌਂ ਵੇਦਾਂ ਦਾ ਜਾਣੂ ਸੀ, ਤੁਸੀਂ ਜਿਸ ਦੇ ਪੁਤਲੇ ਸਾੜਦੇ ਹੋ।
ਉਹ ਕਿੱਦਾਂ ਮਰਿਆ ਮੰਨ ਲਾ ਮੈਂ, ਜੋ ਭੈਣ ਲਈ ਕੁਰਬਾਨ ਹੋਇਆ। ਉਹ ਕਿੱਦਾਂ ਮਾਲਕ ਮੰਨ ਲਾ ਮੈਂ, ਨੱਕ ਵੱਢ ਕੇ ਜੋ ਬਲਵਾਨ ਹੋਇਆ।
ਉਹ ਕਿਉਂ ਆਏ ਸਾਲ ਹੀ ਜਟਾਂ ਦੇ ਤੁਸੀਂ ਵਸਦੇ ਘਰ ਉਜਾੜਦੇ ਹੋ? ਉਹ ਚੌਂ ਵੇਦਾਂ ਦਾ ਜਾਣੂ ਸੀ, ਤੁਸੀਂ ਜਿਸ ਦੇ ਪੁਤਲੇ ਸਾੜਦੇ ਹੋ।
ਉਹ ਸੰਗੀਤ ਕਲਾ ਦਾ ਚਸ਼ਮਾ ਸੀ, ਹਰ ਧੁਨੀ ਉਹਦੇ ਚੋਂ ਫੁੱਟਦੀ ਸੀ। ਉਹ ਪ੍ਰਭ ਦੀ ਉਸਤਤ ਕਰਦਾ ਸੀ, ਰੂਹ ਆਪ ਮੁਹਾਰੇ ਜੁਟਦੀ ਸੀ।
ਉਹ ਕਿਉਂ ਸ਼ਿਵ ਦੇ ਉਸ ਉਪਾਸ਼ਕ ਨੂੰ ਖਿੱਚ ਖਿੱਚ ਕੇ ਅੱਗ ਵਿੱਚ ਵਾੜਦੇ ਹੋ? ਉਹ ਚੌਂ ਵੇਦਾਂ ਦਾ ਜਾਣੂ ਸੀ, ਤੁਸੀਂ ਜਿਸ ਦੇ ਪੁਤਲੇ ਸਾੜਦੇ ਹੋ।
ਹੋਇਆ ਅੰਦਰੋਂ ਰਾਵਣ ਮਾਰ ਲਈਏ, ਫਿਰ ਉਹ ਵੀ ਰਾਵਣਾ ਸਾੜਾਂਗੇ। ਪਹਿਲਾਂ ਪਰਦੇ ਖੋਲੀਏ ਅਕਲਾਂ ਦੇ, ਫਿਰ ਉਹ ਵੀ ਪਰਦੇ ਪਾੜਾਂਗੇ।
ਉਹ ਕਿਉਂ ਫਰੀਦ ਸਰਾਈਆ ਸਤਿਆ ਓਏ, ਤੁਸੀਂ ਗਿਆਨ ਦੇ ਵਰਕੇ ਫਾੜਦੇ।
ਹੋ, ਉਹ ਚੋਂ ਵੇਦਾਂ ਦਾ ਜਾਣੂ ਸੀ। ਤੁਸੀਂ ਜਿਸ ਦੇ ਪੁਤਲੇ ਸਾੜਦੇ ਹੋ।